ਰਾਜਸਥਾਨ ਦੇ ਕੋਟਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੈਂਕ ਦੀ ਮਹਿਲਾ ਅਧਿਕਾਰੀ ਨੇ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ ਕਢਵਾਏ ਔਰ ਉਸ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਗਾ ਦਿੱਤਾ। ਹਾਲਾਂਕਿ ਇੱਕ ਪਾਸੇ ਤਾਂ ਇਹ ਜਿਹੜੇ ਸ਼ੇਅਰ ਮਾਰਕੀਟ ਦੇ ਵਿੱਚ ਕਰੋੜਾਂ ਰੁਪਏ ਲਗਾਏ ਸੀ, ਇਹ ਤਾਂ ਡੁੱਬ ਗਏ, ਪਰ ਦੂਜੇ ਪਾਸੇ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀ ਔਰ ਉਸ ਤੋਂ ਬਾਅਦ police ਨੇ ਮਾਮਲਾ ਦਰਜ ਕੀਤਾ ਔਰ ਇਸ ਮਹਿਲਾ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੇਖ ਸਕਦੇ ਹੋ, ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਰਾਜਸਥਾਨ ਦੇ ਕੋਟਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਆਈ ਸੀ ਆਈ ਸੀ ਆਈ ਬੈਂਕ ਦੀ ਮਹਿਲਾ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਗਿਆ। ਲੋਕਾਂ ਦੇ ਖਾਤਿਆਂ ਚੋਂ ਚਾਰ ਕਰੋੜ ਅਠਵੰਜਾ ਲੱਖ ਰੁਪਏ ਇਸ ਮਹਿਲਾ ਅਧਿਕਾਰੀ ਨੇ ਕਢਵਾਏ ਔਰ ਪੈਸੇ ਕਢਵਾਉਣ ਤੋਂ ਪਹਿਲਾਂ ਇਹ ਜਿਹੜੇ ਲੋਕਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਮੋਬਾਈਲ ਨੰਬਰ ਹੁੰਦੇ ਸੀ, ਉਹਨਾਂ ਨੂੰ ਇਹ ਮਹਿਲਾ ਜਿਹੜੀ ਹੈ ਬੜੇ ਸ਼ਾਤਰ ਤਰੀਕੇ ਦੇ ਨਾਲ ਬਦਲ ਦਿੰਦੀ ਸੀ, ਤਾਂ ਜੋ ਜਿਹੜੇ ਪੈਸੇ ਕਢਵਾਏ ਗਏ ਇਸ ਵੱਲੋਂ ਉਸ ਦਾ ਕੋਈ ਵੀ ਸੁਨੇਹਾ ਜਿਹੜਾ ਉਹ ਲੋਕਾਂ ਤੱਕ ਨਾ ਪਹੁੰਚੇ। ਔਰ ਦੇਖ ਸਕਦੇ ਹੋ ਕਿਵੇਂ ਸ਼ਾਤਰ ਤਰੀਕੇ ਦੇ ਨਾਲ ਇਸਨੇ ਕਰੋੜਾਂ ਰੁਪਏ ਹਜ਼ਮ ਕਰ ਲਏ। ਹਾਲਾਂਕਿ ਕਰੋੜਾਂ ਰੁਪਏ ਜੋ ਇਸਨੇ ਕਢਵਾਏ ਸੀ ਲੋਕਾਂ ਦੇ ਖਾਤਿਆਂ ਦੇ ਵਿੱਚੋਂ, ਬੈਂਕ ਖਾਤਿਆਂ ਦੇ ਵਿੱਚੋਂ, ਉਹਨਾਂ ਕਰੋੜਾਂ ਰੁਪਏ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਗਾਇਆ ਔਰ police ਦੇ ਮੁਤਾਬਕ ਉਹਨਾਂ ਪੈਸਿਆਂ ਨੂੰ ਇਸ ਬੈਂਕ ਦੀ ਮਹਿਲਾ ਅਧਿਕਾਰੀ ਨੇ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਵੀ ਡੁਬੋ ਦਿੱਤਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੁਣ ਇਸ ਨੂੰ police ਨੇ ਗ੍ਰਿਫਤਾਰ ਕਰ ਲਿਆ ਔਰ ਇਹ ਵੀ ਜਾਣਕਾਰੀ police ਨੇ ਦਿੱਤੀ ਹੈ ਕਿ ਢਾਈ ਸਾਲਾਂ 'ਚ ਇੱਕ ਸੌ ਦਸ ਤੋਂ ਵੱਧ ਖਾਤਿਆਂ 'ਚੋਂ ਇਸ ਨੇ ਕਰੋੜਾਂ ਰੁਪਏ ਕਢਵਾਏ ਔਰ ਇੱਕ ਜੋ ਗ੍ਰਾਹਕ ਸੀ, ਜੋ ਇੱਕ ਵਿਅਕਤੀ ਸੀ, ਉਸ ਵੱਲੋਂ ਬੈਂਕ ਦੇ ਵਿੱਚ ਆ ਕੇ ਐਫ ਡੀ ਦੀ ਜਿਹੜੀ ਜਾਣਕਾਰੀ ਹੈ ਉਹ ਮੰਗੀ ਗਈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਸ ਵੱਲੋਂ ਹੇਰਾਫੇਰੀਆਂ ਬੈਂਕ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ, ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ ਕਢਵਾਏ ਜਾ ਰਹੇ ਸੀ, ਤਾਂ ਉਹ ਤਾਂ ਇੱਕ ਦਿਨ ਪਤਾ ਲੱਗਣਾ ਹੀ ਸੀ। ਤਾਂ ਉਹ ਉਸ ਦੇ ਬਾਰੇ ਲਗਾਤਾਰ ਜਿਹੜੀ ਹੈ ਉਹ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸੀ ਬੈਂਕ ਦੇ ਵਿੱਚ ਵੱਖ-ਵੱਖ ਲੋਕਾਂ ਵੱਲੋਂ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਰਿਹਾ ਸੀ, ਜਿਹੜੇ ਗ੍ਰਾਹਕ ਨੇ ਉਹਨਾਂ ਨੂੰ ਇਹ ਪਤਾ ਲੱਗ ਰਿਹਾ ਸੀ ਕਿ ਸਾਡੇ ਖਾਤਿਆਂ ਦੇ ਵਿੱਚੋਂ ਬਾਰ-ਬਾਰ ਪੈਸੇ ਜਿਹੜੇ ਨੇ ਉਹ ਕਢਵਾਏ ਜਾ ਰਹੇ ਨੇ। ਪਰ ਜਦੋਂ ਇਹ ਤਸਵੀਰ ਸਾਫ਼ ਹੋਈ, ਇਹ ਮਾਮਲਾ ਜੋ police ਦੇ ਸਾਹਮਣੇ ਆਇਆ, ਤਾਂ police ਨੇ ਜਦੋਂ ਜਾਂਚ ਕੀਤੀ ਤਾਂ ਇਸ ਦੇ ਜਿਹੜਾ ਇਸ ਦੇ ਸਾਹਮਣੇ police ਦੇ ਸਾਹਮਣੇ ਇਹ ਆਇਆ ਕਿ ਬੈਂਕ ਦੀ ਮਹਿਲਾ ਅਧਿਕਾਰੀ ਹੀ ਇਸ ਦੇ ਪਿੱਛੇ ਹੈ। ਹਾਲਾਂਕਿ ਹੁਣ ਇਸ ਨੂੰ police ਨੇ ਗ੍ਰਿਫਤਾਰ ਕਰ ਲਿਆ। ਢਾਈ ਸਾਲਾਂ 'ਚ ਇੱਕ ਸੌ ਦਸ ਤੋਂ ਵੱਧ ਖਾਤਿਆਂ 'ਚੋਂ ਇਸ ਨੇ ਕਰੋੜਾਂ ਰੁਪਏ ਕਢਵਾਏ ਸੀ ਔਰ ਸ਼ਿਕਾਇਤ ਮਿਲਣ ਤੇ ਹੀ police ਨੇ ਜਿਹੜਾ ਹੈ ਉਹ ਮਾਮਲਾ ਦਰਜ ਕੀਤਾ ਹੈ। ਤਾਂ ਤਸਵੀਰ ਜਿੱਥੇ ਇੱਕ ਪਾਸੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉੱਥੇ ਦੂਜੇ ਪਾਸੇ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਉਂ-ਜਿਉਂ ਲੋਕਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸੀ ਬੈਂਕ ਦੇ ਵਿੱਚ, ਤਾਂ ਉਸ ਤੋਂ ਬਾਅਦ I C I C I bank ਦੇ ਡੀ ਸੀ ਐਮ ਬ੍ਰਾਂਚ ਦੇ ਬੈਂਕ ਮੈਨੇਜਰ ਤਰੁਣ ਹੋਰਾਂ ਨੇ ਜਿਹੜੀ ਹੈ police ਨੂੰ ਇਹ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਮੁਲਜ਼ਮ ਸਾਕਸ਼ੀ ਗੁਪਤਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਸਾਕਸ਼ੀ ਗੁਪਤਾ ਹੁਣ police ਦੀ ਗ੍ਰਿਫਤ ਦੇ ਵਿੱਚ ਹੈ ਔਰ ਦੱਸਦੀ ਕਿ ਢਾਈ ਸਾਲਾਂ ਦੇ ਵਿੱਚ ਜਿਹੜਾ ਹੈ ਇੱਕ ਸੌ ਦਸ ਤੋਂ ਵੱਧ ਖਾਤਿਆਂ ਦੇ ਵਿੱਚੋਂ ਇਸਨੇ ਕਰੋੜਾਂ ਰੁਪਏ ਕਢਵਾਏ ਔਰ ਉਸ ਕਰੋੜਾਂ ਰੁਪਏ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਗਾਇਆ। ਫਿਲਹਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਕਰੋੜਾਂ ਰੁਪਏ ਇਸਨੇ ਜਿਹੜੇ ਨੇ ਉਹ ਸ਼ੇਅਰ ਮਾਰਕੀਟ ਦੇ ਵਿੱਚ ਡੁਬੋ ਦਿੱਤੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੁਲਜ਼ਮ ਦੀ ਬੈਂਕ ਦੀ ਮਹਿਲਾ ਅਧਿਕਾਰੀ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਲੋਕਾਂ ਦੇ ਖਾਤੇ ਦੇ ਵਿੱਚੋਂ ਚਾਰ ਕਰੋੜ ਅਠਵੰਜਾ ਲੱਖ ਰੁਪਏ ਇਸ ਵੱਲੋਂ ਕਢਾਏ ਗਏ ਸੀ। ਹਾਲਾਂਕਿ ਹੁਣ ਇਸ ਨੂੰ police ਨੇ ਗ੍ਰਿਫਤਾਰ ਕਰ ਲਿਆ ਔਰ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ।
दिनांक अठारह दो दो हज़ार पच्चीस को तरुण दादीच, शाखा प्रबंधक आई सी आई सी आई बैंक श्री रामनगर ने उपस्थित थाना होकर एक तहरीरी रिपोर्ट पेश की कि, कि bank relationship manager Sakshi Gupta द्वारा इकतालीस खातेधारकों के एक सौ दस बैंक अकाउंटों की ओडी अकाउंट खोलकर फ्रॉड कर फ्रॉड किया है और फ्रॉड करके ग्राहकों का पैसा चार करोड़ अट्ठावन लाख बयासी हजार छह सौ तिरसठ रुपये का गबन किया है, जिस पर मुकदमा दर्ज कर अनुसंधान किया गया। दौरान अनुसंधान बैंक का रिकॉर्ड प्राप्त किया गया। मुलजिमा मुलजिमा साक्षी साक्षी को उसके पीयर रावतभाटा से गिरफ्तार कर अनुसंधान किया गया। उसके द्वारा काम में लिए गए मोबाइल व लैपटॉप को जब्त किया गया। मुलजिमा साक्षी गुप्ता द्वारा गुप्ता द्वारा शेयर मार्केट में ग्राहकों का चार करोड़ अट्ठावन लाख रुपए करीब
ये क्या उसमें शेयर मार्केट में डूब गए थे उसके पूरे?
शेयर शेयर मार्केट में डूब गए। ग्राहकों का जो पैसा है वो ग्राहकों को बैंक ग्राहकों को बैंक द्वारा दे दिया गया है।
अच्छा।
अन्य मुलजिमानों के बारे में अनुसंधान जारी है।